ਖਿੱਚਣਾ ਪੈਣਾ। ਬੱਬੂ ਬਾੜ ਗਰੁੱਪ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ ਟਰੈਕਟਰਾਂ ਦੀ ਦੁਨੀਆ ਦੇ ਵਿੱਚ। ਖੇਡ ਮੈਦਾਨ ਦੇ ਵਿੱਚ ਆਹ 5310 ਲੈ ਕੇ ਆਹ ਦੌੜ ਗਿਆ ਮੇਰੇ ਵੀਰੋ। ਮਾਰ ਕਰਦਾ ਐਨ ਕਹਿੰਦੇ ਆਹ ਵੇਖੋ ਸਾਹਮਣੇ, ਆਹ ਬੱਲੇ ਬੱਲੇ ਲਾਉਂਦਾ। ਹੁਣ ਕਹਿੰਦੇ ਆਹ ਮੁੰਡਾ ਪੱਟ ਪੱਟ ਕੇ ਜ਼ੋਰ ਲਾਉਂਦਾ। ਹੁਣ ਕਹਿੰਦਾ ਆਹ ਪਾਇਲਟ ਅਮਨ ਆ, ਓਏ ਇਹਨੂੰ ਅਮਨ।
ਇਹ ਚੱਲੂਗੇ ਹਲੇ।
ਹਾਂਜੀ ਬਾਬਿਓ, ਕੀ ਹਾਲ ਚਾਲ ਨੇ? I hope ਕਰਦਾ ਸਾਰੇ ਠੀਕ ਹੋਣਗੇ। ਆਪਾਂ ਪਹੁੰਚ ਗਏ ਅੱਜ ਮੇਲੇ 'ਚ, ਟਰਾਲੀ ਖਿੱਚ ਮੁਕਾਬਲੇ 'ਚ। ਤੇ ਆਪਣੇ ਨਾਲ ਮੁੰਡਾ ਏ ਆਇਆ ਹੋਇਆ ਏ, ਇੱਕ ਹੋਰ ਆਇਆ ਵਾ, ਉਹ ਪਿੱਛੇ ਆ ਰਿਹਾ। ਤੇ ਹੁਣ ਆਪਾਂ ਦਿਖਾਉਂਦੇ ਆ, ਅੱਜ ਸੁੱਖਾ ਢੇਹਾ ਵੀ ਆਇਆ ਹੋਇਆ ਹੈ ਮੇਲੇ ਤੇ, ਤੇ ਹੋਰ ਮੁੰਡੇ ਵੀ ਆਏ ਹੋਏ ਨੇ। ਚੱਲ ਦਿਖਾਉਂਦੇ ਤੁਹਾਨੂੰ ਮੇਲਾ।
ਸਤਿ ਸ੍ਰੀ ਅਕਾਲ। ਇਹ ਟਰੈਕਟਰ ਦੀ ਗੱਲ ਕਰੀਏ, ਇਹ ਕਹਿੰਦੇ ਜ਼ਿਲ੍ਹੇ ਬਠਿੰਡੇ ਤੋਂ ਪੁੱਜਿਆ ਹੋਇਆ ਟਰੈਕਟਰ ਆ ਮੇਰੇ ਵੀਰੋ। ਦਮਦਮਾ ਸਾਹਿਬ ਮੋਡੀਫਿਕੇਸ਼ਨ ਬਹੁਤ ਵੱਡਾ ਨਾਮ ਹੈ। ਤਿਉਣਾ, ਤਿਉਣਾ ਪਿੰਡ ਆ ਮੇਰੇ ਵੀਰੋ, ਸਾਬੋ ਕੀ ਤਲਵੰਡੀ ਦਾ ਏਰੀਆ ਬਣ ਜਾਂਦਾ, ਉੱਥੋਂ ਪੁੱਜਿਆ ਹੋਇਆ ਟਰੈਕਟਰ ਹੈ। ਗੁਰਪ੍ਰੀਤ ਜਿੰਮੀ, ਉਹਦਾ ਵੀ ਧੰਨਵਾਦ ਆ। ਕਾਲਾ ਧਿਆਨਪੁਰ, ਉਹਦਾ ਵੀ ਧੰਨਵਾਦ ਆ। ਲਓ ਸਾਹਮਣੇ ਮੇਰੇ ਵੀਰੋ, ਆਹ ਮੈਚ ਤੋਂ ਬਾਅਦ ਨਾ ਬੋਲਾਂਗੇ ਮੇਰੇ ਵੀਰੋ। ਇਹ ਕਹਿੰਦੇ ਕਮਲ ਆ, ਕਰਦਾ ਹੋਇਆ ਕਮਾਲ, ਲੱਗਿਆ ਹੋਇਆ ਜ਼ੋਰ ਆ, ਮੁੰਡਾ ਕਹਿੰਦੇ ਬਠਿੰਡੇ ਤੋਂ ਪੁੱਜਿਆ ਹੋਇਆ ਹੈ। ਆਹ ਦਮਦਮਾ ਸਾਹਿਬ ਮੋਡੀਫਿਕੇਸ਼ਨ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ, ਬੜਾ ਵੱਡਾ ਨਾਮ ਹੈ। ਇਹ ਮੋਟਰਸਾਈਕਲ ਦਾ ਜੇਤੂ ਆ, ਇਹ ਸਕੂਟਰੀ ਦਾ ਜੇਤੂ ਆ ਮੇਰੇ ਵੀਰੋ। ਇਸ ਵੇਲੇ ਕਹਿੰਦੇ ਕਮਲ ਆਉਂਦਾ, ਤਿਉਣੇ ਪਿੰਡ ਵਾਲਾ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ ਕਰਦਾ ਹੋਇਆ ਕਮਾਲ। ਫੇਰ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਸ ਵੇਲੇ ਕਹਿੰਦੇ ਕਮਾਲ ਹੋਈ ਪਈ ਆ। ਆਹ ਵੇਖੋ ਸਾਹਮਣੇ, ਇਹ ਕਹਿੰਦੇ ਕਮਲ ਆਉਂਦਾ, ਇਹ ਕਮਲ ਆਉਂਦਾ। ਹੁਣ ਕਹਿੰਦੇ ਆਹ ਮੁੰਡਾ ਪੱਟ ਪੱਟ ਕੇ ਜ਼ੋਰ ਲਾਉਂਦਾ। ਆਹ ਸ਼ਾਬਾ ਸ਼ਾਬਾ, ਆਹ ਬੱਲੇ ਬੱਲੇ, ਸ਼ਾਬਾ ਸ਼ਾਬਾ, ਹੋਈ ਪਈ ਆ ਕਮਾਲ। ਵੇਖੋ ਸਾਹਮਣੇ ਐਕਸਪ੍ਰੈਸ ਦੇ ਨਾਂ ਨਾਲ ਜਾਣਿਆ ਜਾਂਦਾ। ਆਹ ਵੇਖੋ, ਹਾਵੜਾ ਰੇਲ ਆਉਂਦੀ ਆ, ਹਾਵੜਾ ਰੇਲ ਐਕਸਪ੍ਰੈਸ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਲੱਗਿਆ ਹੋਇਆ ਜ਼ੋਰ ਆ। ਇਹ ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਬਈ, ਇਹਦੇ ਵਿੱਚ ਹੁੰਦਾ ਯਾਰ ਸਾਨ੍ਹਾਂ ਵਾਲਾ ਭੇੜ ਬਈ, ਜ਼ੋਰ ਤੇ ਜਵਾਨੀ ਯਾਰ ਉਮਰਾਂ ਦੀ ਖੇਡ ਬਈ। ਲਓ ਵੇਖੋ ਹੁਣ ਸਾਹਮਣੇ ਮੈਦਾਨ ਦੇ ਵਿੱਚ ਇਹਦੇ ਤੇ ਕਹਿੰਦੇ ਬੌਬੀ ਮਾਣ ਕਰਦਾ, ਪ੍ਰਿੰਸ ਮਾਣ ਕਰਦਾ ਮੇਰੇ ਵੀਰੋ ਮੁੰਡੇ ਦੀ ਖੇਡ ਦੇ ਉੱਤੇ। ਲਓ ਵੇਖੋ, ਏ ਅੱਪ।
1 ਮਿੰਟ 45 ਸੈਕਿੰਡ 50 ਸੈਕਿੰਡ ਤਾੜੀ। 1:45 50 ਸੈਕਿੰਡ ਦਾ ਟਾਈਮ ਹੈ ਜੀ ਇਸ ਟਰੈਕਟਰ ਦਾ। ਅਗਲਾ ਟਰੈਕਟਰ ਆਓ ਜੀ। ਆ ਬਿੰਦਾ ਮੇਰੇ ਵੀਰੋ, ਕਤਲੌਰ ਦੀ ਧਰਤੀ ਦਾ ਮੇਰੇ ਵੀਰੋ, ਇਹ ਕਹਿੰਦੇ ਬਿੰਦਾ ਅਰਸ ਹਾਸ ਮਾਰ ਕਰਦਾ ਐਨ ਕਹਿੰਦੇ। ਆਹ ਵੇਖੋ ਸਾਹਮਣੇ, ਆਹ ਬੱਲੇ ਬੱਲੇ,
ਆਹ ਬੱਲੇ ਬੱਲੇ ਹੋਏਗੀ ਮੇਰੇ ਮਿੱਤਰੋ। ਇਹ ਟਰੈਕਟਰ ਹੁਸ਼ਿਆਰਪੁਰ ਦੇ ਵਿੱਚ ਵੜਦਾ, ਜੇ ਕਹਿ ਲਈਏ ਸੁੱਖਾ ਢਾਹੇ ਦੇ ਗਵਾਂਢ ਦੇ ਵਿੱਚ ਵੜਦਾ ਮੇਰੇ ਵੀਰੋ, ਗਵਾਂਢ ਦੇ ਵਿੱਚ ਵੜਦਾ। ਉਧਰ ਕਹਿੰਦੇ ਲਾਡੀ ਪਾਲਾ ਪੁੱਜ ਗਿਆ, ਰੰਡਿਆਲੇ ਵਾਲੇ ਦਾ ਧੰਨਵਾਦ ਹੈ। ਔਰ ਦੂਜੇ ਪਾਸੇ ਕਹਿੰਦੇ ਤੁਸਾਰਨੇ ਵਾਲੀ ਸਾਰੀ ਟੀਮ ਪੁੱਜ ਗਈ ਆ। ਉਹ ਦੇਖਿਆ ਪੁਲਸੀਆ ਵੀ ਜੁੜਿਆ ਹੋਇਆ, ਗੱਲਾਂ ਵੱਖਰੀਆਂ,
ਗੱਲਾਂ ਵੱਖਰੀਆਂ,
ਗੱਲਾਂ ਵੱਖਰੀਆਂ ਹੋਈਆਂ ਪਈਆਂ ਨੇ ਜੱਗਾ ਜੀ।
ਆਹ ਵੱਖਰੀਆਂ ਕਹਿੰਦੇ ਯਾਰ ਬੇਲੀ ਬੋਲਦੇ ਆ ਰਿਹਾ। ਆਹ ਮੇਲਾ ਯਾਰਾਂ ਦਾ, ਯਾਰਾਂ ਤੇ ਦਿਲਦਾਰਾਂ ਦਾ, ਆਹ ਮੇਲਾ ਯਾਰਾਂ ਦਾ, ਯਾਰਾਂ ਤੇ ਦਿਲਦਾਰਾਂ ਦਾ। ਆਹ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਕਤਲੌਰ ਦੀ ਧਰਤੀ ਦਾ ਉਹ ਬਿੰਦਾ ਆਉਂਦਾ,
ਉਹ ਬਿੰਦਾ ਆਉਂਦਾ। ਕਹਿੰਦੇ ਆ ਪਾਇਲਟ ਦੀ, ਉਹ ਕਹਿੰਦੇ ਇੰਸਟਾ ਦੇ ਉੱਤੇ ਕਹਿੰਦੇ ਟ੍ਰੈਂਡਿੰਗ ਦੇ ਵਿੱਚ ਰੀਲ ਚੱਲ ਜਾਂਦੀ ਆ ਮੇਰੇ ਮਿੱਤਰੋ। ਇਹਨੂੰ ਬਿੰਦਾ ਕਹਿੰਦੇ ਨੇ, ਇਹ ਪੀਲੇ ਝੰਡੇ ਵਾਲਾ ਕਹਿੰਦੇ ਸਾਹਮਣੇ ਟਰਾਲੀ ਦੇ ਉੱਤੇ
ਖਾਲਸਾਈ ਨਿਸ਼ਾਨ ਤੇ ਝੂਲਦੇ ਨਿਸ਼ਾਨ ਤੇਰੇ ਭਾਗਾਂ ਵਾਲਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ। ਇਹ ਕਤਲੌਰ ਦੀ ਧਰਤੀ ਦਾ ਆਹ ਬਿੰਦਾ ਕਹਿੰਦੇ ਮੇਰੇ ਵੀਰੋ, ਆਹ ਭਿਖਾਰੀ ਵਾਲੀ ਏ ਗੋਰੇ ਦਾ ਟਰੈਕਟਰ ਗੁਰਦਾਸਪੁਰੀਏ ਦਾ। ਆਹ ਬੱਲੇ ਬੱਲੇ,
ਸਾਵਾ ਸਾਵਾ ਕਹਿੰਦੇ ਗੁਰਦਾਸਪੁਰ ਦੇ, ਕਹਿੰਦੇ ਡੇਰਾ ਬਾਬਾ ਨਾਨਕ ਦੇ, ਉਹ ਕਹਿੰਦੇ ਏਰੀਏ ਦਾ ਭਿਖਾਰੀ ਵਾਲ ਪਿੰਡ ਦਾ ਸੋਨਾਲੀਕਾ ਆ ਰਿਹਾ। ਉਧਰ ਜੋਨਾ ਕਹਿੰਦੇ ਵੱਡਾ ਮਾਣ ਕਰਦਾ ਟਰੈਕਟਰ ਤੇ, ਵੱਡਾ ਮਾਣ ਭਾਵੀ ਕਰਦਾ, ਅਰਸ ਹਾਸ ਵੱਡਾ ਮਾਣ ਕਰਦਾ। ਉਧਰ ਕਹਿੰਦੇ ਨਾਲ ਹੀ ਉਹ ਕਹਿੰਦੇ ਵੱਡਾ ਮਾਣ ਕਰਦਾ ਗੱਭਰੂ ਅਣਖੀਲਾ।
ਆ ਬੱਲੇ ਬੱਲੇ ਬੱਲੇ, ਦੇਖੋ ਫਿਰ ਮੈਦਾਨ ਦੇ ਵਿੱਚ ਲੱਗਿਆ ਜ਼ੋਰ ਏ
1:51:31 ਦਾ ਸਮਾਂ ਲੱਗ ਗਿਆ ਮੇਰੇ ਵੀਰੋ, ਜਿਹੜਾ ਆਹ ਟਰੈਕਟਰ ਦੌੜ ਕੇ ਗਿਆ। ਇਹ ਕਹਿੰਦੇ ਭਿਖਾਰੀ ਵਾਲੀ ਗੋਰੇ ਭਾਊ ਦਾ ਟਰੈਕਟਰ ਆ। ਇਹ ਕਹਿੰਦੇ ਬਿੰਦਾ ਪਾਇਲਟ ਚਲਾ ਰਿਹਾ ਸੀ ਜੱਗਾ ਜੀ ਉਧਰ।
ਵੱਡੀ ਕਿਰਪਾ ਮੇਰੇ ਵੀਰੋ, ਮੁੰਡਾ ਹੁਸ਼ਿਆਰਪੁਰੀ ਆ। ਇਹ ਕਹਿੰਦੇ ਦੁਆਬੇ ਤੋਂ ਪੁੱਜਿਆ ਹੋਇਆ ਹੈ। ਇਹ ਕਹਿੰਦੇ ਸੁੱਖਾ ਢੇਹੇ ਪਿੰਡ ਵਾਲਾ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਆਹ 53-10 ਲੈ ਕੇ ਆਹ ਦੌੜ ਗਿਆ ਮੇਰੇ ਵੀਰੋ। ਆਹ 53-10।
ਜਿਹੜਾ ਵੀ ਕਰ ਰੱਖਿਆ ਏ ਜਾਨ ਤੋਂ ਪਿਆਰਾ, ਉਹ ਕੋਈ ਜੌਂਡੀਅਰ ਨਾਲ ਦੇ ਦਾ ਅੱਜ ਵੀ ਨਜ਼ਾਰਾ। ਆਹ ਵੇਖੋ ਸਾਹਮਣੇ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਨੇ।
ਓਏ ਜੱਟਾਂ ਦੇ ਟਰੈਕਟਰ ਤਾਂ ਕਹਿੰਦੇ ਜੱਟਾਂ ਲਈ ਜਹਾਜ਼ ਨੇ ਮੇਰੇ ਵੀਰੋ। ਆਹ ਕਹਿੰਦੇ ਜੌਂਡੀਅਰ ਤੇ ਵੱਡਾ ਮਾਣ ਕਰਦਾ ਇਹ ਸੁੱਖਾ ਢੇਹਾ, ਉਹ ਬੰਬੂ ਕਾਟ ਗਰੁੱਪ ਵਾਲਾ ਮੇਰੇ ਵੀਰੋ। ਉਹ ਕਹਿੰਦੇ ਟਰੈਕਟਰ ਤਵੀਆਂ ਦੇ ਖੇਤਰ ਦੇ ਵਿੱਚ ਵੱਡਾ ਨਾਮ ਆ ਔਰ ਵੱਡਾ ਖਿਡਾਰੀ ਆ। ਅੱਜ ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਨੌਜਵਾਨ ਪ੍ਰਦਰਸ਼ਨ ਕਰ ਰਿਹਾ। ਢਹੇ ਵਾਲਾ, ਢਹੇ ਵਾਲਾ, ਇਸ ਵੇਲੇ ਸੁਖਚੈਨ ਸਿੰਘ ਔਰ ਸੁੱਖਾ ਆ ਰਿਹਾ। ਲਓ ਸਾਹਮਣੇ ਕਹਿੰਦੇ ਮਾਲਕਪੁਰ ਸ਼ਰੀਫ ਵਾਲਾ ਜਸ਼ਨ ਤੇ ਨਾਲ ਕਹਿੰਦੇ ਸਾਡਾ ਭਰਾ। ਇਸ ਵੇਲੇ ਮੈਂ ਬਾਅਦ ਦੇ ਵਿੱਚ ਕਲੀਅਰ ਕਰ ਦਿੰਦਾ। ਓਕੇ, ਔਰ ਸਾਹਮਣੇ ਦੇਖੋ ਸੁੱਖਾ ਆ ਰਿਹਾ ਜੱਗਾ ਜੀ।
ਆਹ ਖਿੱਚੋ ਸੁੱਖਿਆ ਖਿੱਚ, ਆਹ ਸੁੱਖਿਆ ਖਿੱਚ, ਖਿੱਚਣਾ ਪੈਣਾ। ਬੰਬੂ ਗਾਰਡ ਗਰੁੱਪ ਦਾ ਕਹਿੰਦੇ ਬਹੁਤ ਵੱਡਾ ਨਾਮ ਹੈ ਟਰੈਕਟਰਾਂ ਦੀ ਦੁਨੀਆ ਦੇ ਵਿੱਚ। ਆਹ ਮੈਚ ਤੋਂ ਬਾਅਦ ਗੱਲ ਕਰਾਂਗੇ ਵੀਰੋ ਜੀ, ਆਹ ਮੈਚ ਤੋਂ ਬਾਅਦ ਨਾਮ ਬੋਲਾਂਗੇ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ, ਆਹ ਬੱਲੇ ਬੱਲੇ, ਸ਼ਾਬਾਸ਼ ਸ਼ਾਬਾਸ਼, ਕਮਾਲ, ਕਮਾਲ, ਵੱਖਰਾ ਨਜ਼ਾਰਾ ਵੱਖਰਾ। ਲਾਡੀ ਮਾਣ ਕਰਦਾ ਟਰੈਕਟਰ ਦੇ ਉੱਪਰ ਮੇਰੇ ਵੀਰੋ, ਇਹ ਢੇਹੇ ਕਰਦਾ ਸੁੱਖਾ ਹੁਸ਼ਿਆਰਪੁਰੀਆ ਵਾਲਾ। ਤੇਜ਼ੀ ਫਾਰਮਾਂ ਵਾਲਾ ਆਇਆ ਹੋਇਆ।
ਬੜਾ ਤੇਜ਼ੀ ਆ ਗਿਆ ਮੇਰੇ ਮਿੱਤਰੋ। ਕਹਿੰਦੇ ਮੈਂ ਟਾਫ ਔਰ ਮੈਂ ਟਾਫ ਟਰਨ ਕਹਿੰਦੇ ਵੱਖਰੀ ਹੋ ਜਾਂਦੀ ਆ। ਰਾਮਪੁਰੀਆ ਕਹਿੰਦੇ ਦੇਖਾ ਗੱਲਾਂ ਵੱਖਰੀਆਂ। ਲਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਬੜੀ ਗੱਡੀ ਦੇ ਨਾਲ ਵਧਦਾ ਜਾ ਰਿਹਾ ਟਰੈਕਟਰ। ਸੁੱਖਾ ਢੇਹੇ ਵਾਲਾ, ਉਹ ਢੇਹੇ ਵਾਲਾ ਆ ਰਿਹਾ।
ਉਹ ਢੇਹੇ ਵਾਲਾ ਆਉਂਦਾ, ਉਹ ਢੇਹੇ ਵਾਲਾ ਆਉਂਦਾ। ਆਹ ਵੇਖੋ ਸਾਹਮਣੇ ਖਿੱਚ, ਉਹ ਬੱਲੇ ਬੱਲੇ, ਏ ਅੱਪ। ਆਹ ਨਜ਼ਾਰਾ ਵੱਖਰਾ।
ਹੈਲੋ, ਇਹਦਾ ਟਾਈਮ ਆ ਜੀ 2 ਮਿੰਟ 1 ਸੈਕਿੰਡ 78 ਮਾਈਕਰੋ ਜੀ। 2 ਮਿੰਟ 1 ਸੈਕਿੰਡ 78 ਮਾਈਕਰੋ ਦਾ ਸੀ ਕਹਿੰਦੇ। ਵੱਡਾ ਮਾਣ ਕਰਦਾ ਮੇਰੇ ਵੀਰੋ। ਬਾਬਾ ਪੈਲਸ ਵੀ ਨਵੇਂ ਪੁੱਜ ਗਿਆ। ਪਰ ਸਾਹਮਣੇ ਕਹਿੰਦੇ ਔਰ ਸੱਤੀ ਜੀ ਦੀ ਕਮਾਲ ਦੇਖੋ, ਜੱਗਾ ਜੀ ਕਮਾਲ, ਓਏ ਕਮਾਲ,
ਆਹ ਕਮਾਲ ਹੋਈ ਪਈ ਆ ਮੇਰੇ ਵੀਰੋ। ਇਸ ਵੇਲੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਅਮਨ ਆ ਰਿਹਾ ਹੈ। ਆਹ ਸੱਤੀ ਜੀ ਕਹਿੰਦੇ ਡਾਇਮੰਡ ਗਰੁੱਪ ਦਾ ਬਹੁਤ ਵੱਡਾ ਨਾਮ ਹੈ। ਆਹ ਕਹਿੰਦੇ ਮੁੰਡਾ ਦੁਆਬੇ ਤੋਂ ਪੁੱਜਿਆ ਹੋਇਆ, ਆਹ ਦੁਆਬੇ ਤੋਂ ਪੁੱਜਿਆ ਹੋਇਆ ਕਿ ਛੱਡ ਕੇ ਦੇਸ ਦੁਆਬਾ ਨੀ ਅੰਬੀਆਂ ਨੂੰ ਤਰਸੇਗੀ, ਆਹ ਛੱਡ ਕੇ ਦੇਸ ਦੁਆਬਾ ਅੰਬੀਆਂ ਨੂੰ ਤਰਸੇਗੀ। ਮੁੰਡਾ ਕਹਿੰਦੇ ਅਮਨ ਆ। ਆਹ ਵੇਖੋ ਕਹਿੰਦੇ ਡਾਇਮੰਡ ਗਰੁੱਪ 3630। ਲਓ ਵੇਖੋ ਮੈਦਾਨ ਦੇ ਵਿੱਚ ਕਹਿੰਦੇ ਕਰਦਾ ਹੋਇਆ ਕਮਾਲ। ਖਿੱਚੋ ਮੁੰਡਿਆ, ਖਿੱਚਣਾ ਪੈਣਾ।
ਖਿੱਚਣਾ ਪੈਣਾ, ਕਹਿੰਦੇ ਖਿੱਚਣਾ ਪੈਣਾ ਮੇਰੇ ਵੀਰੋ। ਡਾਇਮੰਡ ਗਰੁੱਪ ਵਾਲਿਆਂ ਦਾ ਇਸ ਵੇਲੇ 3630 ਆ ਰਿਹਾ, ਔਰ 3630 ਆ ਰਿਹਾ। ਆ ਪਾਇਲਟ ਅਮਨ ਆ, ਓਏ ਇਹਨੂੰ ਅਮਨ ਅਮਨ ਕਹਿੰਦੇ ਆ।
ਧੋਏ ਨੂੰ ਕੌਣ ਪੁੱਛਦਾ, ਉਹ ਲਾਟ ਬਣਾਉਣੀ ਪੈਂਦੀ ਆ, ਉਹ ਗੱਲਾਂ ਐਵੇਂ ਨਹੀਂ ਹੁੰਦੀਆਂ, ਉਹ ਗੱਲਬਾਤ ਬਣਾਉਣੀ ਪੈਂਦੀ ਆ, ਉਹ ਗੱਲਾਂ ਫੇਰ ਹੁੰਦੀਆਂ ਨੇ, ਫੇਰ ਸਰਨਾਮੇ ਪੁੱਛੇ ਜਾਂਦੇ ਨੇ। ਤੇ ਹਿੱਕ ਵਿੱਚ ਜੇ ਬਲ ਹੋਵੇ, ਆ ਦੁਨੀਆ ਤਾਂ ਪੁੱਛਦੀ ਸਰਨਾਮਾ, ਆ ਦੁਨੀਆ ਤਾਂ ਪੁੱਛਦੀ ਸਰਨਾਮਾ ਮੇਰੇ ਵੀਰੋ।
ਸਰਨਾਮੇ ਪੁੱਛੇ ਜਾਂਦੇ ਆ ਮੇਰੇ ਵੀਰੋ। ਜਿਹੜਾ ਟਰੈਕਟਰ ਸਰਨਜੀਤ ਕੰਮ ਕੈੜਾ ਕਰ ਲੈਂਦਾ, ਦੁਨੀਆ ਉਸ ਟਰੈਕਟਰ ਦੇ ਸਰਨਾਮੇ ਪੁੱਛਦੀ ਆ, ਦੁਨੀਆ ਸਰਨਾਮੇ ਪੁੱਛਦੀ ਆ। ਦਸੂਹੇ ਦੇ ਲਾਗੇ ਕਹਿੰਦੇ ਆਹ ਟਰੈਕਟਰ, ਇਹ ਮੁੰਡਾ ਸਰਨਜੀਤ ਆ, ਮਾਣਕਪੁਰ, ਕਹਿੰਦੇ ਮਾਣਕਪੁਰ ਸ਼ਰੀਫ ਆ, ਪਰ ਦੂਜੇ ਪਾਸੇ
ਬੱਲੇ, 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 ਏ ਅੱਪ ਮਾਣਕਪੁਰ ਸ਼ਰੀਫ ਵਾਲਾ ਸਰਨਦੀਪ ਆਇਆ ਹੋਇਆ ਸਾਡਾ ਭਾਈ ਆ, ਧੰਨਵਾਦ ਆ ਸਾਡੇ ਵੀਰ ਦਾ।
ਇਹਦਾ ਸਮਾਂ ਜੀ 1 ਮਿੰਟ 59 ਸੈਕਿੰਡ, 59 ਮਾਈਕਰੋ ਮੇਰੇ ਵੀਰੋ, 1:59, 59, ਇਹ ਜਿਹੜਾ ਸਮਾਂ
ਲੱਗੇ ਇਟਲੀ ਵਾਲਾ ਤੇ ਜਿਹਦਾ ਯਾਰ ਆ ਕਹਿੰਦੇ ਇਟਲੀ ਤੋਂ ਸਪੈਸ਼ਲ ਤੌਰ ਤੇ ਪੁੱਜਿਆ ਹੋਇਆ ਹੈ ਮੇਲਾ ਦੇਖਣ ਦੇ ਲਈ। ਪਰ ਆਹ ਵੇਖੋ ਮੇਰੇ ਵੀਰੋ, ਇਸ ਵੇਲੇ ਕਹਿੰਦੇ ਅਰਜਨ ਦੀ ਗੱਲ ਹੋਈ ਪਈ ਆ, ਫੇਰ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਆ। ਲਓ ਵੇਖੋ ਫੇਰ, ਐਨ ਕਹਿੰਦੇ ਮੇਰੇ ਵੀਰੋ ਧਰਤੀ ਚਤਾਵਲੇ ਪਿੰਡ ਦੀ, ਮੇਲਾ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਆਓ ਸਾਹਮਣੇ, ਐਨ ਕਹਿੰਦੇ ਕਮਾਲ ਹੋਈ ਪਈ ਆ। ਆਹ ਗੱਲ ਕਹਿੰਦੇ ਐ ਲਾਡੀ ਬਾਈ ਨੇ ਕਰਨੀ ਆ।
ਇਹ ਗੱਲਾਂ ਵੱਖਰੀਆਂ ਨੇ ਮੇਰੇ ਵੀਰੋ, 92 92 ਕੁਆਡ ਟੋਚਨ ਗਰੁੱਪ ਵਾਲਿਆਂ ਦਾ। ਆਹ ਕਹਿੰਦੇ ਅਰਜਨ ਆ ਰਿਹਾ, ਆਹ ਪਾਇਲਟ ਨੂੰ ਓਏ ਹਰਨਾਮਪੁਰੀਆ ਦੀਪਾ ਕਹਿੰਦੇ ਨੇ, ਇਹਦੇ ਚੰਨੀ ਹਰੀਪੁਰੀਆ ਮਾਣ ਕਰਦਾ, ਇਹਦੇ ਜੈਜੀ ਕਕਾਟ ਮਾਣ ਕਰਦਾ ਮੇਰੇ ਵੀਰੋ। ਓਏ ਇਹਦੇ ਕਹਿੰਦੇ ਓਏ ਸਾਰੀ ਟੀਮ ਮਾਣ ਕਰਦੀ ਆ। ਇਹਦੇ ਕਹਿੰਦੇ ਪੂਰਾ ਰੋਪੜ ਦੇ ਝਾੜ ਦੇ ਇਲਾਕੇ ਦਾ ਸਾਰਾ ਕਹਿੰਦੇ ਏਰੀਆ ਓਏ ਵੱਡਾ ਮਾਣ ਕਰਦਾ। ਓਏ ਟਾਪ ਦੇ ਟਰੈਕਟਰਾਂ ਦੇ ਵਿੱਚ ਨਾਂ, ਓ 92 92 ਕੁਆਡ ਗਰੁੱਪ ਵਾਲਾ ਜੱਗਿਆ।
92 ਕਹਿੰਦੇ ਕੁਆਡ ਗਰੁੱਪ ਦਾ ਬਹੁਤ ਵੱਡਾ ਨਾਮ ਹੈ, ਪਰ ਪਾਇਲਟ ਦਾ ਕਹਿੰਦੇ ਇਸ ਵੇਲੇ ਦੀਪਾ, ਉਹਦਾ ਹਰਨਾਮਪੁਰਾ ਪਿੰਡ ਹੈ, ਜੈਜੀ ਕੋਟ, ਚੈਨੀ ਹਰੀਪੁਰੀਆ ਮਾਣ ਕਰਦਾ ਮੁੰਡੇ ਦੇ ਉੱਪਰ। ਆਹ ਵੇਖੋ ਸਾਹਮਣੇ, ਐਨ ਕਹਿੰਦੇ ਐਕਸਪ੍ਰੈਸ ਬਣਾਤੀ ਆ, ਆਹ ਮੁੰਡੇ ਨੇ ਐਕਸਪ੍ਰੈਸ ਬਣਾਤੀ ਆ।
ਓਏ ਐਕਸਪ੍ਰੈਸ ਬਣਾਤੀ ਆ ਜੱਗਿਆ। ਓ ਜਸਾਨੇ ਵਾਲਾ ਅਮਨ ਕਹਿੰਦਾ ਮੇਲਾ ਨਜ਼ਾਰੇ ਨਾਲ ਕਰਕੇ ਗਏ। ਓ ਗੱਲਾਂ ਵੱਡੀਆਂ, ਓ ਗੱਲਾਂ ਵੱਡੀਆਂ, ਓ ਕੈਸੀਆਂ ਵੀ ਦਿੰਦਾ। ਕੁਲਵਿੰਦਰ ਮਨਾਲੀ ਦੇ ਵਿੱਚ ਬੈਠਾ, ਓਏ ਉੱਥੋਂ ਨਜ਼ਾਰੇ ਲੈਂਦਾ। ਕਹਿੰਦਾ ਪੰਜਾਬ ਦੀ ਗਰਮੀ ਤੋਂ ਭੱਜ ਕੇ ਓ ਮਨਾਲੀ ਦੀਆਂ ਠੰਡੀਆਂ ਆਬਾਦੀਆਂ ਨੇ।
ਪਾਸੇ ਪਾਸੇ ਹਟ ਜਾ, ਓ ਜੱਟ ਮੁੱਕਦਾ ਹੀ ਆਉਂਦਾ, ਓ ਝੋਟਾ ਮੁੱਕਦਾ ਹੀ ਆਉਂਦਾ, ਏ ਹੱਥ।
ਇਹਦਾ ਟਾਈਮ ਆ ਜੀ 1 ਮਿੰਟ 52 ਸੈਕਿੰਡ 3 ਮਾਈਕਰੋ, 1:52.3। ਅਮਨ, ਮੈਟ ਟੁੱਟਦੀ ਜਾਂਦੀ ਹੈ, ਮੈਟ ਟੁੱਟਦੀ ਜਾਂਦੀ ਹੈ ਮੇਰੇ ਵੀਰੋ।
ਸਤਿ ਸ੍ਰੀ ਅਕਾਲ।
ਹਰੀਪੁਰ ਪਿੰਡ ਆ ਮੇਰੇ ਵੀਰੋ, ਹਰੀਪੁਰ ਬਾਜ਼ਾਰ ਦਾ ਖੇਤਰ ਕਹਿ ਲਈਏ, ਇਹ ਹਿਮਾਚਲ ਦੇ ਬਾਰਡਰ ਤੋਂ ਪੁੱਜਿਆ ਹੋਇਆ ਟਰੈਕਟਰ ਆ ਮੇਰੇ ਵੀਰੋ। ਸੋਨਾਲੀਕਾ ਧੰਨ ਧੰਨ ਬਾਬਾ ਜਵਾਹਰ ਸਿੰਘ ਜੀ, ਜਿਨ੍ਹਾਂ ਦੀ ਵੱਡੀ ਕਿਰਪਾ ਇਸ ਟਰੈਕਟਰ ਤੇ। ਧਨੋਆ ਗਰੁੱਪ ਵਾਲੇ ਮਾਣ ਕਰਦੇ ਆ, ਪ੍ਰਗਟ ਪੰਜੌਰ ਵਾਲਾ ਮਾਣ ਕਰਦਾ ਇਸ ਟਰੈਕਟਰ ਤੇ ਮੇਰੇ ਵੀਰੋ। ਟਰੈਕਟਰ ਦੀ ਗੱਡੀ ਦੇਖੋ ਕਿੰਨੀ ਵਧੀਆ।
ਆਹ ਸਾਹਮਣੇ ਦੇਖੀਏ ਜੱਗਾ ਜੀ, ਸਾਹਮਣੇ ਦੇਖੋ ਨਜ਼ਾਰਾ। ਆਓ ਸਾਹਮਣੇ ਵੇਖੋ ਨਜ਼ਾਰਾ ਮੇਰੇ ਵੀਰੋ। ਇਸ ਵੇਲੇ ਕਹਿੰਦੇ ਹਰੀਪੁਰ ਪਿੰਡ ਆ, ਐਨ ਕਹਿੰਦੇ ਮੇਰੇ ਵੀਰੋ ਪ੍ਰਗਟ ਪੰਜੌਰ ਮਾਣ ਕਰਦਾ ਮੇਰੇ ਵੀਰੋ ਮੁੰਡੇ ਦੀ ਖੇਡ ਦੇ ਉੱਪਰ। ਆਹ ਵੇਖੋ ਸਾਹਮਣੇ ਕਮਾਲ ਹੋਈ ਪਈ ਆ, ਆਹ ਦੁਨੀਆ ਇਸ ਖੇਡ ਤੇ ਤਿਆਰ ਹੋਈ ਪਈ ਆ। ਆਹ ਸਵਾਦ ਵੱਖਰਾ, ਟਰਾਲੀ ਖਿੱਚ ਮੁਕਾਬਲਿਆਂ ਦਾ ਨਜ਼ਾਰਾ ਵੱਖਰਾ ਅੱਜ ਇਸ ਧਰਤੀ ਦੇ ਉੱਪਰ। ਆਹ ਵੇਖੋ।
ਵੇਖੋ, ਵੇਖੋ, ਮੁੰਡਾ ਕਹਿੰਦੇ ਸਿੰਦਾ ਆ ਰਿਹਾ। ਓਏ ਹਰੀਪੁਰੀਆ, ਇਸ ਵੇਲੇ ਸੋਨਾਲੀਕਾ ਸਿੰਦਾ ਲੈ ਕੇ ਆ ਰਿਹਾ। ਇਹਦੇ ਧਨੋਆ ਗਰੁੱਪ ਵਾਲੇ ਆਹ ਵੱਡਾ ਮਾਣ ਕਰਦੀ ਆ, ਵੱਡੇ ਮਾਣ ਸਨਮਾਨਾਂ ਦੀਆਂ ਗੱਲਾਂ ਨੇ। ਖਿੱਚ ਖਿੱਚ ਗੱਭਰੂਆ, ਐ ਪੂਰਾ ਜ਼ੋਰ ਲੱਗਿਆ ਹੋਇਆ ਕਿ ਜ਼ੋਰ ਤੇ ਜਵਾਨੀ ਯਾਰੋ, ਉਮਰਾਂ ਦੀ ਖੇਡ ਹੈ।
ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ ਹੈ, ਇਹਦੇ ਵਿੱਚ ਹੁੰਦਾ ਆਓ ਯਾਰੋ ਸਾਨ੍ਹਾਂ ਵਾਲਾ ਭੇੜ ਹੈ। ਮੁੰਡਾ ਕਹਿੰਦੇ ਕਰਦਾ ਹੋਇਆ ਕਮਾਲ, ਆ ਪਾਇਲਟ ਸਿੰਦਾ, ਸਿੰਦਾ ਪਾਇਲਟ ਮੇਰੇ ਵੀਰੋ। ਆਹ ਦੇਖੋ ਧੂੰਆਂ ਧਾਰ, ਆਹ ਬਣਾਤਾ ਰੇਲ ਗੱਡੀ ਮੇਰੇ ਵੀਰੋ, ਬਣਾਤਾ ਰੇਲ ਗੱਡੀ। ਕਿ ਪਾਸੇ ਹੋ ਜਾ ਸੋਹਣੀਏ, ਆਹ ਸਾਡੀ ਰੇਲ ਗੱਡੀ ਆਈ, ਪਾਸੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ। ਆਹ ਦੇਖੋ ਸਿੰਦਾ ਆਉਂਦਾ ਮੈਦਾਨ ਦੇ ਵਿੱਚ, ਲੱਗਿਆ ਜ਼ੋਰ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਆਹ ਬੱਲੇ ਬੱਲੇ।
ਸ਼ਾਬਾਸ਼, ਸ਼ਾਬਾਸ਼। ਆਹ ਹੋ ਗਿਆ ਸਲੈਂਸਰ ਦੇ ਵਿੱਚੋਂ, ਟਰੈਕਟਰ ਦੇ ਸਲੈਂਸਰ ਦੇ ਵਿੱਚੋਂ ਲਾਟ ਨਿਕਲਦੀ ਆ ਟਰੈਕਟਰ ਦੀ ਛਾਤਰੀ ਦੇ ਉੱਤੇ। ਉਹ ਹੂਟਰ ਵੱਜਦਾ, ਉਹ ਹੂਟਰ ਵੱਜਦਾ। ਲਓ ਕਹਿੰਦੇ ਸਿੰਦਾ, ਉਹ ਹਰੀਪੁਰੀਆ ਸੋਨਾਲੀਕਾ ਖੇਡ ਦੇ ਮੈਦਾਨਾਂ ਦੇ ਵਿੱਚ। ਦੇਖੋ ਨਜ਼ਾਰਾ ਮੇਰੇ ਮਿੱਤਰੋ। ਇਹ ਸਾਹਮਣੇ ਬੜਾ ਕੰਮ ਓਏ, ਇੱਥੋਂ ਟਰਾਲੀ ਜੰਪ ਮਾਰਦੀ ਆ ਨਾ ਜਦੋਂ, ਫੇਰ ਕਹਿੰਦੇ ਇੱਕ ਡਰ ਜਿਹਾ ਮਹਿਸੂਸ ਹੁੰਦਾ, ਪਰ ਦੂਜੇ ਬੰਨੇ ਇਹਦਾ 58 ਸੈਕਿੰਡ 57 ਮਾਈਕਰੋ ਮੇਰੇ ਵੀਰੋ, 1:58.57 ਦਾ ਸਮਾਂ ਲੱਗਿਆ।
ਜ਼ਿਲ੍ਹੇ ਲੁਧਿਆਣੇ ਦਾ ਮੇਰੇ ਵੀਰੋ, ਰਾਏਕੋਟ ਏਰੀਏ ਦਾ, ਕਹਿੰਦੇ ਹਲਵਾਰੇ ਦੇ ਲਾਗੇ ਕਰਕੇ ਟੂਸਾ ਪਿੰਡ ਆ, ਟੂਸਾ ਪਿੰਡ ਹੈ ਇਸ ਨੌਜਵਾਨ ਦਾ। ਇਹ ਸੋਨੀ ਟੂਸਿਆਂ ਵਾਲਾ ਆ ਸਵਰਾਜ ਕਹਿੰਦੇ 855 ਲਈ ਆਉਂਦਾ। ਆਹ ਸਵਰਾਜ 855 ਦੀ ਗੱਲ ਚੱਲਦੀ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਆਹ ਵੇਖੋ, ਇਸ ਵੇਲੇ ਕਹਿੰਦੇ ਗੱਭਰੂ ਕਰਦਾ ਕਮਾਲ।
ਉਹ ਕਮਾਲ ਕਰਦਾ ਮੇਰੇ ਵੀਰੋ, ਉਹ ਟੂਸਿਆਂ ਵਾਲਾ ਸੋਨੀ ਆ। ਇਹ ਕਹਿੰਦੇ ਹਲਵਾਰਾ ਏਅਰ ਸਟੇਸ਼ਨ, ਉਹ ਕਹਿੰਦੇ ਏਅਰਫੋਰਸ ਜਹਾਜ਼ਾਂ ਦੇ ਅੱਡੇ ਦੇ ਉਹ ਲਾਗੇ ਕਰਕੇ ਪੁੱਜਿਆ। ਇਹਦਾ ਟੂਸਾ ਪਿੰਡ ਆ। ਜਿਵੇਂ ਦਲਜੀਤ ਕਹਿੰਦਾ ਹੁੰਦਾ ਵੀ ਡਰਾਈਵਰ ਵੀਰਾਂ ਦੀ ਫਰਮਾਇਸ਼ ਤੇ, ਜੱਗੇ ਟੂਸੇ ਵਾਲੇ ਦੀ ਫਰਮਾਇਸ਼ ਤੇ, ਕਹਿੰਦੇ ਡਰਾਈਵਰ ਵੀਰਾਂ ਦੇ ਲਈ ਆਹ ਗਾਣਾ। ਪਰ ਕਹਿੰਦੇ ਇੱਧਰ ਕਹਿੰਦੇ ਚਤਾਵਲੇ ਵਾਲਿਆਂ ਦੀ ਫਰਮਾਇਸ਼ ਤੇ, ਉਹਨਾਂ ਦੇ ਮੇਲੇ ਦੇ ਉੱਤੇ ਆਹ ਟੂਸਾ ਵਾਲੇ ਸੋਨੀ ਦਾ ਟਰੈਕਟਰ ਆ। ਆਹ ਸਾਹਮਣੇ ਦੇਖੋ ਨਜ਼ਾਰਾ, ਆਹ ਸਾਹਮਣੇ ਜੱਗਾ।
ਅੱਗ ਬਲਦੀ, ਆਹ ਦੇਖ ਲੈ ਸਲੈਂਸਰਾਂ ਚੋਂ ਅੱਗ ਬਲਦੀ, ਇਹ ਟੂਸਿਆਂ ਵਾਲਾ ਸੋਨੀ ਆ। ਆਹ ਵੇਖੋ ਕਹਿੰਦੇ ਨੱਚਦਾ ਹੀ ਫਿਰਦਾ ਸਵਰਾਜ, ਨੱਚਦਾ ਹੀ ਫਿਰਦਾ ਮੇਰੇ ਵੀਰੋ। ਆਹ ਗੱਲਾਂ ਵੇਖੋ ਖੇਡ ਮੈਦਾਨ ਦੇ ਵਿੱਚ ਹੋਈ ਪਈ ਆ ਕਮਾਲ, ਆਹ ਸਵਾਦ ਵੱਖਰਾ, ਟਰਾਲੀ ਖਿੱਚ ਮੁਕਾਬਲਾ, ਨਜ਼ਾਰਾ ਵੱਖਰਾ, ਧਰਤੀ ਕਹਿੰਦੇ ਚਤਾਵਲੇ ਪਿੰਡ ਦੀ ਆ।
ਧਰਤੀ ਚਤਾਵਲੇ ਪਿੰਡ ਦੀ ਆ, ਪਰ ਇੱਥੇ ਥੋੜ੍ਹੀ ਦੂਰ ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਓਏ ਆਹ ਸਵਰਾਜ ਨੂੰ ਤਿਆਰ ਕੀਤਾ ਜਾਂਦਾ ਮੇਰੇ ਵੀਰੋ। ਓ ਕਿ ਜਿਵੇਂ ਇੰਡੀਆ ਦੇ ਵਿੱਚ ਯਾਰੋ ਓ ਤਾਜ ਦੀ ਚੜ੍ਹਾਈ, ਉਵੇਂ ਪੰਜਾਬ ਦੇ ਵਿੱਚ ਕਹਿੰਦੇ ਸਵਰਾਜ ਦੀ ਚੜ੍ਹਾਈ, ਉਵੇਂ ਪੰਜਾਬ ਦੇ ਵਿੱਚ।
ਸਾਹਮਣੇ।
ਇਹ ਕਹਿੰਦੇ ਟਰੈਕਟਰ ਸੋਨੀ ਟੂਸੇ ਵਾਲੇ ਦਾ 855 ਤੇ ਨਾਲ ਕਹਿੰਦੇ ਇਹਦਾ ਸਮਾਂ ਜੀ ਜਿਹੜਾ, ਉਹ ਕਹਿੰਦੇ 2 ਮਿੰਟ ਪੂਰੇ 21 ਮਾਈਕਰੋ, 2 ਮਿੰਟ ਪੂਰੇ 21 ਮਾਈਕਰੋ। ਉਧਰ ਅਮਨ ਬੀਬੀਪੁਰ।